ਵਾਹਿਗੁਰੂ ਜੀ। ਦਰਸ਼ਨ ਕੋ ਲੋਚੈ ਸਭ ਕੋਈ, ਪੂਰੇ ਭਾਗ ਪ੍ਰਾਪਤ ਹੋਈ। ਅੰਮ੍ਰਿਤ ਬਚਨ ਸਾਧ ਕੀ ਬਾਣੀ, ਜੋ ਜੋ ਜਪੈ ਤਿਸ ਕੀ ਗਤ ਹੋਵੈ, ਹਰ ਹਰ ਨਾਮ ਨਿਤ ਰਸਨ ਬਖਾਨੀ। ਭਲੀ ਸੁਹਾਵੀ ਛਪਰੀ ਜਾਮੈ ਗੁਣ ਗਾਏ, ਕਿਤ ਹੀ ਕਾਮ ਨ ਧੌਲ ਹਰ ਜਿਤ ਹਰ ਬਿਸਰਾਏ। ਵਾਹਿਗੁਰੂ ਸਾਹਿਬ ਜੀਓ। ਸੋਹੀ ਮਹੱਲਾ ਪੰਜਵਾਂ। ਜਿਨ ਮੋਹੀ ਬ੍ਰਹਮੰਡ ਖੰਡ ਤਾਹੂ ਮੈਂ ਪਾਉ, ਰਾਖ ਲੇਹੁ ਏ ਵੇਖਈ ਜੀਉ ਦੇ ਆਪਣਾ ਨਾਉ। ਜਿਨ ਮੋਹੀ ਬ੍ਰਹਮੰਡ ਖੰਡ ਤਾਹੂ ਮੈਂ ਬਾਉ, ਰਾਖ ਲੇਹੁ ਏ ਵੇਖਈ ਜੀਉ ਦੇ ਆਪਣਾ ਨਾਉ ਰਹਾਉ। ਜਤੇ ਨਾਹੀ ਕੋ ਸੁਖੀ ਤਾ ਕੈ ਬਚਨ ਜਾਉ, ਛੋੜ ਜਾਹਿ ਜੋ ਸਗਲ ਕੋ ਫਿਰ ਫਿਰ ਲਪਟਾਉ। ਕਰ ਹੋ ਕਿਰਪਾ ਕਰਨਾ ਬਤੇ ਤੇਰੇ ਹਰ ਗੁਣ ਗਾਉ। ਨਾਨਕ ਕੀ ਬ੍ਰਹਮ ਬੇਨਤੀ ਸਾਧ ਸੰਗ ਸਮਾਉ। ਕਰਹੁ ਕਿਰਪਾ ਕਰਨਾ ਬਤੇ ਤੇਰੇ ਹਰ ਗੁਣ ਗਾਉ। ਨਾਨਕ ਕੀ ਬ੍ਰਹਮ ਬੇਨਤੀ ਸਾਧ ਸੰਗ ਸਮਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।